ਜੋ ਡੇਰਾਬੱਸੀ ਤੋਂ ਇੱਕ ਖਾਸ ਕੇਡਰ ਗਿਆ ਸੀ ਜੁਆਇਨਿੰਗ ਦੇ ਲਈ, ਉਹ ਚ ਕੌਣ-ਕੌਣ, ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਸੀ?
ਭਾਰਤੀ ਜਨਤਾ ਪਾਰਟੀ ਨਾਲ ਜੁੜਨ ਦੀ ਇੱਕ ਆਂਧੀ ਟਾਈਪ ਚੱਲੀ ਹੋਈ ਹੈ। ਕਈ ਬੰਦੇ ਬੜੀ ਗਲਤ ਫਹਿਮੀਆਂ ਦੇ ਵਿੱਚ ਉਹਨਾਂ ਨਾਲ ਜੁੜੇ ਹੋਏ ਸੀ, ਕਈ ਬੜੇ ਝੂਠੇ ਵਾਅਦਿਆਂ ਨਾਲ ਜੁੜੇ ਹੋਏ ਸੀ, ਕਈਆਂ ਨੂੰ ਲਾਲਚ ਦਿੱਤੇ ਜਾ ਰਹੇ ਸੀ। ਇੱਕ ਹੀਨ ਭਾਵਨਾ ਆ ਗਈ ਸੀਗੀ ਬਈ ਸਾਡੇ ਨਾਲ ਧੋਖਾ ਹੋ ਗਿਆ।
ਪਰ ਹੁਣ ਤਾਂ ਜਿਹੜੇ ਕੱਟੜ ਪਾਰਟੀਆਂ ਵਾਲੇ ਕੱਟੜ ਲੋਕ ਨੇ, ਆਪਣੀਆਂ ਪਾਰਟੀਆਂ ਦੇ ਵਫਾਦਾਰ, ਉਹ ਵੀ ਆਪਣੀਆਂ ਪਾਰਟੀਆਂ ਛੱਡ ਕੇ ਸ਼ਾਮਿਲ ਹੋ ਰਹੇ ਨੇ।
ਜਾਂ ਤਾਂ ਐ ਹੋਵੇ ਨਾ ਵੀ ਯਾਰ ਇਹਨੂੰ ਟਿਕਟ ਨਹੀਂ ਮਿਲੀ ਤੇ ਇਹਨੇ ਪਾਰਟੀ ਛੱਡਤੀ, ਦੂਜੀ ਪਾਰਟੀ 'ਚ ਆ ਗਿਆ। ਉਹਨਾਂ ਨੂੰ ਤਾਂ ਟਿਕਟ ਮਿਲਣ ਤੋਂ ਬਾਅਦ ਉਹਨਾਂ ਨੇ ਪਾਰਟੀ ਛੱਡਤੀ। ਸਾਨੂੰ ਪਤਾ ਹੈ ਸਾਡੀ ਪਾਰਟੀ 'ਚੋਂ ਗਿਆ ਸ਼ੀਤਲ, ਪਹਿਲੇ ਸਾਡੀ ਪਾਰਟੀ ਦੇ ਵਿੱਚ ਵੀ ਹੋਇਆ ਕਰਦਾ ਸੀਗਾ।
ਜੀ ਜੀ ਜੀ
ਉਹਨੇ ਆਪੇ ਦੱਸਿਆ ਕਿ ਮੈਂ ਬੀਜੇਪੀ ਦਾ ਇੱਕ ਕਾਰਿਆਕਰਤਾ ਸੀ, ਪੋਸਟਰ ਲਗਾਇਆ ਕਰਦਾ ਸੀਗਾ। ਕਿਸੇ ਨਾ ਕਿਸੇ ਪਾਸੋਂ ਸ਼ਿਕੰਜਾ ਕੱਸਿਆ ਹੋਇਆ ਸੀਗਾ, ਉਹ ਡਰੇ ਸਹਿਮੇ ਬੈਠੇ ਸੀਗੇ।
ਜੀ
ਹੁਣ ਉਹ ਖੁੱਲੀ ਹਵਾ 'ਚ ਸਾਂਸ ਲੈਣਾ ਚਾਹੁੰਦੇ ਨੇ। ਸਾਫ਼ ਛਵੀ ਔਰ ਸਹੀ ਕਿਰਦਾਰ ਦੀ ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਸਖਤ ਜ਼ਰੂਰਤ ਹੈ। ਰਾਸ਼ਨ ਦਿੱਤਾ ਜਾ ਰਿਹਾ ਹੈ, ਕਿੰਨੇ ਬੰਦਿਆਂ ਨੂੰ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ, ਕਿੰਨੇ ਬੰਦਿਆਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ, ਸਿੱਧੇ ਪੈਸੇ ਜਾ ਰਹੇ ਆ। ਐਮਪੀ ਫੰਡ ਜਿਨ੍ਹਾਂ ਦੀ ਵੀ ਉਹਨਾਂ ਦੇ ਖਾਤੇ 'ਚ ਆਉਂਦਾ, ਅੱਜ ਦਿਨ ਤੱਕ ਇੱਕੋ ਹੀ ਹੈ ਜਿਨ੍ਹਾਂ ਨੂੰ ਪੁਰਸਕਾਰ ਦੁਆਰਾ ਨਵਾਜਿਆ ਵੀ ਗਿਆ। ਜਿਹੜੀ ਸਾਨੂੰ ਅਯੋਧਿਆ 'ਚ ਰਾਮ ਮੰਦਿਰ, ਰਾਮ ਲਲਾ ਜੀ ਦਾ ਜਿਹੜੀ ਸਾਡੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਇੰਨਾ ਕੰਮ ਸੀ, ਇਹ ਕੰਮ ਕਿਸੇ ਨੇ ਵੀ ਨਹੀਂ ਕੀਤਾ।
ਜੀ।
ਇਹ ਨਹੀਂ ਪਤਾ ਕਿ ਉਹ ਜਿਹੜਾ ਪਿਛਲੀ ਲਾਈਨ 'ਚ ਬੈਠਾ ਹੈ, ਆਮ ਕਾਰਜਕਰਤਾ, ਸਵੇਰੇ ਸੀਐਮ ਬਣਿਆ ਹੋਵੇ, ਕਿਉਂਕਿ ਦਫ਼ਤਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਪੂਰੇ ਪੰਜਾਬ 'ਚੋਂ ਬੰਦਾ ਆਉਂਦਾ ਤੇ ਮੇਨ ਮੇਨ ਬੰਦਿਆਂ ਨੂੰ ਅਸੀਂ ਉੱਥੇ ਜੁਆਇਨ ਕਰਾ ਦਿੰਦੇ ਹਾਂ। ਸਾਡੇ ਹਿਸਾਬ ਨਾਲ ਅਕਾਲੀ ਦਲ ਦਾ ਜਿਹੜਾ ਵੀ ਆਧਾਰ ਹੈ, ਉਹ ਦਿਨ ਪ੍ਰਤੀ ਦਿਨ ਡਿੱਗਦਾ ਜਾ ਰਿਹਾ।
ਕੀ ਲੱਗਦਾ ਹੈ, ਪੋਲੀਟੀਕਲ ਸਮੇਂ ਦੇ ਅਨੁਸਾਰ ਸਮੀਕਰਨਾਂ ਕਿਸ ਹੱਦ ਤੱਕ ਬਦਲਣਗੀਆਂ?
ਭਾਰੀ ਬਹੁਮਤ ਨਾਲ ਜਿੱਤਾਂਗੇ ਔਰ ਖਾਸ ਕਰ ਹਲਕਾ ਡੇਰਾਬੱਸੀ ਤੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ zirakpur Times TV। ਬਹੁਤ ਹੀ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। Satta Dangal ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜ਼ੀਰਕਪੁਰ ਦੇ ਵਿੱਚ ਤੇ ਅੱਜ ਸਾਡੇ ਨਾਲ ਮੁਲਾਕਾਤ ਕਰਨ ਦੇ ਲਈ ਡੇਰਾਬੱਸੀ ਦੇ ਬੀਜੇਪੀ ਦੇ ਇੰਚਾਰਜ sanjiv khanna ਜੀ ਮੌਜੂਦ ਨੇ। ਆਓ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਨਮਸਕਾਰ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸਰ, ਪੰਜਾਬ ਦੇ ਵਿੱਚ ਬੀਜੇਪੀ ਦੀ ਜੋ ਇਸ ਵੇਲੇ ਲਹਿਰ ਉੱਠ ਗਈ ਹੈ ਔਰ ਲਗਾਤਾਰ ਜੋ ਦੂਸਰੀਆਂ ਪਾਰਟੀਆਂ ਚੋਂ ਜੁਆਇਨਿੰਗਸ ਹੋ ਰਹੀਆਂ ਨੇ, ਇਹ ਸਭ ਦੇਖ ਕੇ ਤੁਹਾਡਾ ਕੀ ਕਹਿਣਾ ਹੈ? ਔਰ ਅੱਜ ਜੋ ਡੇਰਾਬੱਸੀ ਤੋਂ ਇੱਕ ਖਾਸ ਕੇਡਰ ਗਿਆ ਸੀ ਜੁਆਇਨਿੰਗ ਦੇ ਲਈ, ਉਹ ਚ ਕੌਣ-ਕੌਣ, ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਸੀ ਜਿਨ੍ਹਾਂ ਨੇ ਅੱਜ ਬੀਜੇਪੀ ਜੁਆਇਨ ਕੀਤੀ ਹੈ?
ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਦੀ ਇੱਕ ਆਂਧੀ ਟਾਈਪ ਚੱਲੀ ਹੋਈ ਹੈ, ਇਹ ਬਿਲਕੁਲ ਸਹੀ ਹੈ। ਕਿਉਂਕਿ ਦੇਖੋ, ਜੋ ਕਾਰਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 10 ਸਾਲ ਤੋਂ ਕੀਤੇ ਨੇ ਬੇਦਾਗ ਛਵੀ ਦੇ ਨਾਲ, ਉਹ ਤੁਹਾਡੇ ਸਾਹਮਣੇ ਸਰਾਹਨੀय ਨੇ। ਜਦ ਤੋਂ ਕੇਜਰੀਵਾਲ ਜੀ ਨੂੰ ਇਹਨਾਂ ਦੀ ਆਪਣਾ ਅੰਦਰ ਜਾਣ ਦੀ ਮੁਹਿੰਮ ਸ਼ੁਰੂ ਹੋਈ ਉਸ ਦਿਨ ਤੋਂ ਬਾਅਦ ਇੱਕਦਮ ਸਾਰੇ ਨੂੰ ਲੱਗਿਆ ਵੀ ਸਾਡੇ ਵਾਸਤੇ ਹੁਣ ਕੋਈ ਹੋਰ ਸਾਫ਼ ਛਵੀ ਵਾਲੀ ਪਾਰਟੀ ਰਹੀ ਨਹੀਂ।
ਜੀ,
ਕਈ ਬੰਦੇ ਬੜੀ ਗਲਤ ਫਹਿਮੀਆਂ ਦੇ ਵਿੱਚ ਉਹਨਾਂ ਨਾਲ ਜੁੜੇ ਹੋਏ ਸੀ, ਕਈ ਬੜੇ ਝੂਠੇ ਵਾਅਦਿਆਂ ਨਾਲ ਜੁੜੇ ਹੋਏ ਸੀ, ਕਈਆਂ ਨੂੰ ਲਾਲਚ ਦਿੱਤੇ ਜਾ ਰਹੇ ਸੀ ਵੀ ਤੁਹਾਨੂੰ ਅੱਜ ਕਰਾਂਗੇ, ਕੱਲ੍ਹ ਕਰਾਂਗੇ, ਪਰਸੋਂ ਕਰਾਂਗੇ। ਡੇਢ ਡੇਢ ਦੋ ਦੋ ਸਾਲ ਤੋਂ ਉਹਨਾਂ ਲੋਕਾਂ ਨੂੰ ਕੋਲ ਗਨਮੈਨ ਤੋਂ ਸਿਵਾ ਕੋਈ ਬੰਦੇ ਨਹੀਂ ਸੀ ਨਾ ਹੀ ਉਹਨਾਂ ਨੂੰ ਵਿਕਾਸ ਕਰਨ ਵਾਸਤੇ ਉਹਨਾਂ ਦੀ ਜੋ ਕਮਿਟਮੈਂਟ ਲੋਕਾਂ ਦੇ ਨਾਲ ਸੀਗੀਆਂ, ਉਹਨਾਂ ਕੋਲ ਉਹ ਕੋਈ ਵੀ ਕੰਮ ਉਹਨਾਂ ਦੇ ਕਹੇ ਅਨੁਸਾਰ ਨਹੀਂ ਹੋ ਰਹੇ ਸੀ
ਜੀ, ਜੀ।
ਲੋਕਾਂ ਦੇ ਵਿੱਚ ਇੱਕ ਹੀਨ ਭਾਵਨਾ ਆ ਗਈ ਸੀਗੀ ਬਈ ਸਾਡੇ ਨਾਲ ਧੋਖਾ ਹੋ ਗਿਆ। ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ ਮੋਦੀ ਸਾਹਿਬ ਜੀ ਦੀ ਤੁਸੀਂ ਅੱਜ ਕੱਲ੍ਹ ਸੁਣਿਆ ਹੋਣਾ ਵੀ ਗਰੰਟੀ ਤੇ ਗਰੰਟੀ ਉਹ ਗਰੰਟੀ ਦੀ ਗਰੰਟੀ ਇਸ ਤਰ੍ਹਾਂ ਹੀ ਨਹੀਂ ਹੈ, ਉਹ ਉਹਨਾਂ ਦੇ ਕੰਮਾਂ ਨੂੰ ਲੈ ਕੇ ਹੈ।
ਜੀ। ਜੀ,
ਜਿੰਨੇ ਵੀ ਕੰਮ ਉਹਨਾਂ ਨੇ 10 ਸਾਲ ਦੇ ਵਿੱਚ ਕੀਤੇ, ਚਾਹੇ ਉਹ ਆਪਣੇ ਕਰਤਾਰਪੁਰ ਕਾਰੀਡੋਰ ਹੋਵੇ, ਚਾਹੇ ਵੀਰ ਬਾਲ ਦਿਵਸ ਸਾਹਿਬਜ਼ਾਦਿਆਂ ਦਾ ਦਿਹਾੜਾ ਹੋਵੇ, ਚਾਹੇ ਕਸ਼ਮੀਰ ਦੇ ਵਿੱਚ ਸਾਡਾ ਆਪਣਾ ਇੱਕ ਪ੍ਰੋਗਰਾਮ ਜਿਹੜਾ ਸੀਗਾ ਧਾਰਾ 370 ਖਤਮ ਕਰਨ ਵਾਲਾ, 3 ਤਲਾਕ, ਇਸ ਤਰ੍ਹਾਂ ਦੇ ਬਹੁਤ ਸੇ ਕੰਮ ਔਰ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਮੋਦੀ ਸਾਹਿਬ ਦੁਆਰਾ, ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੁਆਰਾ ਦਿੱਤੀਆਂ ਗਈਆਂ ਸਮਾਜ ਵਾਸਤੇ, ਸਮਾਜ ਦੇ ਵਿੱਚ ਬੈਠੇ ਆਖੀਰਲੇ ਕੋਨੇ ਤੱਕ ਹਰ ਵਿਅਕਤੀ ਵਾਸਤੇ ਉਹਨਾਂ ਨੇ ਐਸੀ ਐਸੀ ਸਕੀਮਾਂ ਦਿੱਤੀਆਂ ਜਿਹਦੇ ਵਿੱਚ ਛੋਟੇ ਤੋਂ ਛੋਟੇ ਪਹਿਲੂ ਨੂੰ ਜਿਹੜਾ ਫਾਇਦਾ ਪਹੁੰਚੇ ਚਾਹੇ ਉਹ ਵਿਸ਼ਵਕਰਮਾ ਸਕੀਮ ਹੈ, ਚਾਹੇ ਉਹ ਕਾਰਗਾਰ ਯੋਜਨਾ ਸਕੀਮ ਹੈ, ਚਾਹੇ ਜਨਧਨ ਯੋਜਨਾ ਸਕੀਮ ਹੈ, ਚਾਹੇ ਮਾਈਕਰੋ ਲੈਵਲ ਦੇ ਉੱਤੇ ਜਿੰਨੀ ਵੀ ਛੋਟੀ ਤੋਂ ਛੋਟੀ ਸਕੀਮਾਂ ਸੀਗੀਆਂ ਉਹਨਾਂ ਨੇ ਸਮਾਜ ਵਾਸਤੇ ਜਿਹੜੀਆਂ ਦਿੱਤੀਆਂ, ਉਪਲਬਧ ਕਰਾਈਆਂ ਔਰ ਲੋਕਾਂ ਨੂੰ ਮਿਲੀਆਂ।
ਜੀ ਜੀ।
ਕਿਸਾਨਾਂ ਨੂੰ ਵੀ ਹਰ ਮਹੀਨੇ ਜਿਹੜੀ ਪੈਸਾ ਸੀ ਉਹਨਾਂ ਦੇ ਖਾਤਿਆਂ 'ਚ ਪੈਂਦਾ ਰਿਹਾ। ਜਿਹੜਾ ਇੱਕ ਪੈਨਸ਼ਨ ਯੋਜਨਾ ਹੈ, ਇਹ ਸਾਰੀਆਂ ਜਿਤਨੀਆਂ ਵੀ ਯੋਜਨਾਵਾਂ ਸੀਗੀਆਂ, ਅਗਰ ਮੈਂ ਗਿਣਾਉਣ ਲੱਗਾ ਤਾਂ ਸ਼ਾਮ ਹੋ ਜਾਏਗੀ ਸਾਰੀ ਯੋਜਨਾ ਦੇ ਉੱਤੇ ਪੂਰਨ ਰੂਪ ਤੇ ਕੰਮ ਹੋਇਆ, ਹਰ ਬੰਦੇ ਨੂੰ ਘਰ ਬੈਠੇ ਪੈਸਾ ਮਿਲਾ।
ਜੀ।
ਪੰਜਾਬ ਦੇ ਕਿਸਾਨਾਂ ਦੇ ਨਾਲ ਮੋਦੀ ਜੀ ਦਾ ਪਿਆਰ ਸਤਿਕਾਰ ਸਾਰੀ ਦੁਨੀਆ ਜਗ ਜ਼ਾਹਰ ਹੈ
ਜੀ।
ਉਹਨਾਂ ਨੂੰ ਪੰਜਾਬ 'ਚ ਹੋਣ ਵਾਲੀ ਹਰ ਫਸਲ ਦੀ ਉੱਤੇ ਉਹਨਾਂ ਨੂੰ MSP ਮਿਲਦਾ ਹੈ ਇੱਕ ਇੱਕ ਦਾਣਾ ਉਹਨਾਂ ਦਾ ਮੰਡੀਆਂ 'ਚੋਂ ਚੁੱਕਿਆ ਜਾਂਦਾ।
ਜੀ।
ਕੋਈ ਹੋਰ ਫਸਲ ਅਗਰ ਵਾਧੂ ਹੋਰ ਵੀ ਅਗਰ ਉਹ ਉਗਾਉਣਗੇ ਤੇ ਉਸ ਦੇ ਉੱਤੇ ਵੀ ਉਹਨਾਂ ਨੂੰ ਦਿੱਤਾ ਜਾਵੇ ਹਰ ਵਾਰ ਭਰੋਸਾ ਦੇ ਜਿਹੜਾ ਮੋਦੀ ਜੀ ਦੁਆਰਾ ਉਹਨਾਂ ਨੂੰ ਦਿੱਤਾ ਜਾਂਦਾ, ਪਰ ਕੁਝ ਸਿਆਸਤਦਾਨ ਵਿੱਚ ਐਸੇ ਵੜ ਚੁੱਕੇ ਨੇ ਜਿਹੜੇ ਕਿ ਅਕਸ਼ ਨੂੰ ਖਰਾਬ ਕਰਦੇ ਨੇ ਪਰ ਕਿਸਾਨਾਂ ਦੇ ਮਨ 'ਚ ਔਰ ਮੋਦੀ ਦੇ ਮਨ ਦੇ ਵਿੱਚ ਕੋਈ ਫਰਕ ਨਹੀਂ ਹੈ।
ਜੀ। ਜੀ। ਪਰ ਹੁਣ ਤਾਂ ਜਿਹੜੇ ਕੱਟੜ ਪਾਰਟੀਆਂ ਵਾਲੇ ਕੱਟੜ ਲੋਕ ਨੇ, ਆਪਣੀਆਂ ਪਾਰਟੀਆਂ ਦੇ ਵਫਾਦਾਰ, ਉਹ ਵੀ ਆਪਣੀਆਂ ਪਾਰਟੀਆਂ ਛੱਡ ਕੇ ਸ਼ਾਮਿਲ ਹੋ ਰਹੇ ਨੇ। ਜੇਕਰ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਮਹਾਰਾਣੀ ਪ੍ਰਨੀਤ ਕੌਰ ਸ਼ਾਮਿਲ ਹੋਏ ਨੇ ਬੀਜੇਪੀ ਦੇ ਵਿੱਚ, ਉਸ ਤੋਂ ਬਾਅਦ ਰਵਨੀਤ ਬਿੱਟੂ ਦਾ ਸ਼ਾਮਿਲ ਹੋਣਾ, ਇਹ ਸਭ ਤੋਂ ਬਾਅਦ ਹੁਣ ਹੋਰ ਕਿਹੜੀਆਂ-ਕਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ ਜੋ ਸ਼ਾਮਿਲ ਹੋ ਸਕਦੀਆਂ ਨੇ? ਗੱਲਬਾਤ ਕਿਹਦੇ ਕਿਹਦੇ ਨਾਲ ਚੱਲ ਰਹੀ ਹੈ?
ਦੇਖੋ ਜੀ, ਇਹ ਤਾਂ ਜਿਹੜਾ ਹੈਗਾ ਸਾਡਾ ਜਿਹੜਾ ਸਪੈਸ਼ਲ ਇੱਕ ਨੇਤਰਤਵ ਹੈ ਜਿਹੜਾ ਦਿੱਲੀ ਤੋਂ ਚੱਲਦਾ ਹੈ, ਉੱਥੇ ਉਹਨਾਂ ਦੇ ਨਾਲ ਕੌਣ ਕੌਣ ਟੱਚ 'ਚ ਹੈ, ਕੌਣ ਉਹਨਾਂ ਨੂੰ ਸੰਪਰਕ ਕਰ ਰਿਹਾ ਹੈ। ਸਾਫ਼ ਛਵੀ ਔਰ ਸਹੀ ਕਿਰਦਾਰ ਨੂੰ ਹੀ ਉਹ ਲੋਕ ਲੈ ਕੇ ਆਉਂਦੇ ਨੇ।
ਜੀ।
ਸਾਫ਼ ਛਵੀ ਔਰ ਸਹੀ ਕਿਰਦਾਰ ਦੀ ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਸਖਤ ਜ਼ਰੂਰਤ ਹੈ। ਸਾਡੀ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਦਿਨ ਪ੍ਰਤੀ ਦਿਨ ਇੱਥੇ ਵੱਧਦਾ ਜਾ ਰਿਹਾ ਹੈ।
ਜੀ।
ਹਰ ਬੰਦਾ ਇਹਦੇ ਨਾਲ ਜੁੜਨ ਤੋਂ ਤਤਪਰ ਹੈ। ਇਸ ਕਰਕੇ ਹੁਣ ਜਿਸ ਤਰ੍ਹਾਂ ਜਲੰਧਰ ਤੋਂ ਰਿੰਕੂ ਜੀ ਨੇ ਜੁਆਇਨ ਕੀਤਾ ਹੈ, ਉਹਨਾਂ ਦੇ ਨਾਲ ਇੱਕ MLA ਨੇ ਜੁਆਇਨ ਕੀਤਾ ਹੈਗਾ, ਸ਼ੀਤਲ ਜੀ ਨੇ ਕੀਤਾ, ਅਨੁਰਾਗ ਹੁਣ ਅੱਜ ਹੀ ਮਿਲੇ ਨੇ ਮੈਨੂੰ, ਮੈਂ ਬਾਈ ਫੇਸ ਅੱਜ 1 to 1 ਹੋਇਆ ਉਹਨਾਂ ਦੇ ਨਾਲ।
ਜੀ। ਸ਼ੀਤਲ ਅੰਗੁਰਾਲ ਜੀ। ਅੰਗੁਰਾਲ ਜੀ।
ਹੁਣ ਉਹਨਾਂ ਲੋਕਾਂ ਦੀਆਂ ਗੱਲਾਂ ਸੁਣੀਏ ਤੇ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਸੀਗੇ।
ਕੀ ਕੀ ਗੱਲਬਾਤ ਦੱਸੀ ਉਹਨਾਂ ਨੇ, ਵਜ੍ਹਾ ਕੀ ਦੱਸੀ ਪਾਰਟੀ ਛੱਡਣ ਦੀ?
ਉਹਨਾਂ ਨੇ ਦੱਸਿਆ ਕਿ ਤੁਸੀਂ ਇੱਕ ਸੋਚੋ, ਇੱਕ ਬੰਦੇ ਦਾ ਜਿਹਦਾ ਕਾਰਜਕਾਲ 3 ਸਾਲ ਦਾ ਪੈਂਡਿੰਗ ਹੋਵੇ, ਉਹ ਪਾਰਟੀ ਛੱਡ ਕੇ ਆ ਜੇ।
ਜੀ।
ਕਹਿੰਦਾ ਸਾਡੀ ਜੋ ਜਨਤਾ ਨਾਲ ਸਾਡੇ ਦੁਆਰਾ ਵਾਅਦੇ ਕਰਵਾਏ ਗਏ ਉਹ ਪੂਰੇ ਨਹੀਂ ਕੀਤੇ ਗਏ, ਔਰ ਸਾਨੂੰ ਸਪੈਸ਼ਲ ਇੱਕ ਕਹਿੰਦੇ ਬ੍ਰਾਂਡ ਐਂਬੈਸਡਰ ਬਣ ਕੇ ਤੁਸੀਂ ਆਪ ਦੇ, ਤੁਸੀਂ ਗੁਜਰਾਤ 'ਚ ਜਾਓ, ਤੁਸੀਂ ਹੋਰ ਸਟੇਟਾਂ 'ਚ ਜਾਓ, ਬ੍ਰਾਂਡ ਐਂਬੈਸਡਰ ਜਾ ਕੇ ਸਾਡਾ ਪ੍ਰਚਾਰ ਕਰੋ।
ਜੀ।
ਇਸ ਤੋਂ ਇਲਾਵਾ ਸਾਡਾ ਕਹਿੰਦਾ ਕੋਈ ਹੋਰ ਕੰਮ ਹੀ ਨਹੀਂ ਸੀ, ਸਾਨੂੰ ਗਨਮੈਨ ਦੇ ਤੇ ਬਸ ਤੁਸੀਂ ਗਨਮੈਨਾਂ ਨੂੰ ਲੈ ਕੇ ਇੱਧਰ ਉੱਧਰ ਫਿਰਦੇ ਰਹੋ। ਜਿਨ੍ਹਾਂ ਲੋਕਾਂ ਨਾਲ ਸਾਡੀ ਜ਼ਬਾਨ ਹੈ, ਜਿਨ੍ਹਾਂ ਦੇ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ, ਉਹ ਕੰਮ ਪੂਰੇ ਨਹੀਂ ਹੋ ਰਹੇ, ਉਹ ਕੁਛ ਹੈ ਹੀ ਨਹੀਂ।
ਜੀ।
ਕਹਿੰਦਾ ਜਿਸ ਵਕਤ ਰਿੰਕੂ ਉੱਥੇ ਮੇਅਰ ਸੀਗਾ, ਪੁਰਾਣੀ ਗੱਲ ਕਰ ਰਿਹਾ ਉਹ, ਉਸ ਵਕਤ 10 ਕਰੋੜ ਰੁਪਇਆ ਉਸ ਟਾਈਮ ਉਹ ਆਪਣੇ ਵਾਰਡਾਂ ਦੇ ਵਿੱਚ ਖਰਚ ਕਰ ਦਿੰਦੇ ਸੀਗੇ ਵਾਰਡਾਂ ਨੂੰ ਰੱਖ ਰਖਾਵ ਵਾਸਤੇ, ਔਰ ਹੁਣ 2.5 ਕਰੋੜ ਰੁਪਇਆ ਵੀ ਨਹੀਂ ਮਿਲਦਾ ਇਸ ਸਮੇਂ ਦੇ ਵਿੱਚ ਆ ਕੇ, ਤੇ ਉਹਦੇ ਵਿੱਚ ਕੀ ਕੰਮ ਹੋਣਗੇ ਤੇ ਕੀ ਕੰਮ ਦਾ ਸੁਧਾਰ ਹੋਏਗਾ।
ਜੀ। ਜੀ।
ਆਖਿਰ ਉਹ ਪਰੇਸ਼ਾਨ ਸੀਗੇ ਔਰ ਸਾਡੀ ਪਾਰਟੀਆਂ ਚੋਂ ਹੀ ਨਿਕਲੇ ਹੋਏ ਲੋਕ ਨੇ, ਔਰ ਵਾਪਸ ਫਿਰ ਆਪਣੇ ਘਰ ਮੁੜ ਵਾਪਸੀ ਕੀਤੀ ਹੈ ਉਹਨਾਂ ਨੇ।
ਜੀ। ਜੀ।
ਇਸੀ ਤਰੀਕੇ ਨਾਲ ਅੱਜ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਲੋਕਾਂ ਨੂੰ ਨਜ਼ਰ ਆਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਹੈਗੀ ਹੈ, ਔਰ ਖਾਸ ਕਰ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆਦਰਨੀय 10 ਸਾਲ ਤੋਂ ਗੱਦੀ ਤੇ ਬੈਠੇ ਨੇ ਬੇਦਾਗ ਛਵੀ ਦੇ ਨਾਲ।
ਜੀ।
ਉਹ ਪੂਰੇ ਵਿਸ਼ਵ ਦੇ ਵਿੱਚ ਤੁਸੀਂ ਦੇਖੋ ਅੱਜ ਹਰ ਭਾਰਤੀ ਨੂੰ ਮਾਨ ਸਨਮਾਨ ਨਾਲ ਦੇਖਿਆ ਜਾਂਦਾ ਹੈ। ਸਾਡੀ ਇੱਜ਼ਤ ਕਿੰਨੀ ਵੱਧ ਕੇ ਆਈ ਹੈ, ਅਸੀਂ ਕਿੱਥੇ ਪੰਜਵੇਂ ਸਥਾਨ ਤੇ ਆਰਾਮ ਨਾਲ ਪਹੁੰਚ ਗਏ, ਬਹੁਤ ਦੂਰ ਬੈਠੇ ਸੀਗੇ।
ਜੀ।
ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਹੈਗਾ ਇੱਥੇ ਤੁਸੀਂ ਦੇਖੋ ਤੀਸਰੇ ਨੰਬਰ ਤੇ ਸਾਡੀ ਆਉਣ ਨੂੰ ਤਿਆਰੀ ਹੈ। ਸਾਡੀ GDP ਦੀ ਗਰੋਥ ਦੇਖੋ, ਹਰ ਚੀਜ਼ ਤੇ ਤੁਸੀਂ ਦੇਖੋ ਅਸੀਂ ਵੀ ਅਸੀਂ ਕੀ ਕੀ ਕਰ ਰਹੇ ਹਾਂ, ਕਿੰਨੇ ਬੰਦਿਆਂ ਨੂੰ ਰਾਸ਼ਨ ਦਿੱਤਾ ਜਾ ਰਿਹਾ, ਕਿੰਨੇ ਬੰਦਿਆਂ ਨੂੰ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ, ਕਿੰਨੇ ਬੰਦਿਆਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ, ਸਿੱਧੇ ਪੈਸੇ ਜਾ ਰਹੇ ਆ, ਕੋਈ ਵਿਚੋਲੀਆ ਨਹੀਂ ਹੈ, ਕੋਈ ਵਿੱਚੋਂ ਪੈਸੇ ਖਾਣ ਵਾਲਾ ਨਹੀਂ ਹੈ। ਪਹਿਲੇ 1 ਰੁਪਈਆ ਚੱਲਦਾ ਸੀ ਤੇ 35 ਪੈਸੇ ਪਹੁੰਚਦੇ ਸੀ, ਅੱਜ 1 ਰੁਪਈਏ ਦਾ 1 ਰੁਪਈਆ ਜਿਹੜਾ ਹੈ ਹਰ ਬੰਦੇ ਦੀ ਜੇਬ ਦੇ ਵਿੱਚ ਜਾ ਰਿਹਾ ਹੈ।
ਜੀ।
ਇਸ ਕਰਕੇ ਖਾਸ ਕਰ ਹਰ ਬੰਦਾ ਦੇਖੋ, ਜੋ ਵੀ ਰਾਜਨੀਤੀ ਜੀਵਨ ਦੇ ਵਿੱਚ ਜੀਵਨ ਜੀ ਰਿਹਾ ਜਾਂ ਸੇਵਾ ਕਰਨ ਵਾਸਤੇ ਲੋਕਾਂ ਦੀ ਆਇਆ, ਉਹ ਸ਼ੋਹਰਤ ਵੀ ਕਮਾਉਣਾ ਚਾਹੁੰਦਾ ਹੈ, ਨਾਮ ਵੀ ਕਮਾਉਣਾ ਚਾਹੁੰਦਾ ਹੈ, ਤੇ ਉਹਨੂੰ ਇਹ ਹੈ ਕਿ ਲੋਕ ਉਹਨੂੰ ਪਸੰਦ ਕਰਨ ਸਾਫ਼ ਛਵੀ ਦੇ ਨਾਲ। ਜਦ ਉਹਦੇ ਕੋਲ ਕੰਮ ਕਰਨ ਨੂੰ ਕੁਝ ਨਹੀਂ ਹੋਏਗਾ, ਵਿਹਲੀ ਕੁਰਸੀ ਲੈ ਕੇ ਬਹਿ ਜਾਏਗਾ ਤੇ ਹਰ ਬੰਦਾ ਦੌੜੇਗਾ। ਤੇ ਇਸ ਵਕਤ ਸਭ ਨੂੰ ਲੱਗਦਾ ਹੈ ਕਿ ਆਉਣ ਵਾਲੇ ਜਿਹੜੇ 10-15 ਸਾਲ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਹੈ। ਇਸ ਕਰਕੇ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਵਾਸਤੇ ਤਿਆਰ ਹੈ।
ਦੋ ਸਵਾਲ ਮੈਂ ਕਰਨੇ ਚਾਹਾਂਗਾ ਇਹਨਾਂ ਦੋ ਸ਼ਖਸੀਅਤਾਂ ਬਾਰੇ, ਜਿਵੇਂ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਜੀ, ਜਿਨ੍ਹਾਂ ਦੀ ਆਪਾਂ ਗੱਲਬਾਤ ਕਰ ਰਹੇ ਹਾਂ।
ਜੀ ਜੀ
ਪਹਿਲੀ ਗੱਲ ਤਾਂ ਇਹ ਕਿ ਅਜਿਹੇ ਕੀ ਕਾਰਨ ਰਹੇ ਹੋਣਗੇ ਕਿ ਸੱਤਾ ਦੇ ਵਿੱਚ ਹੁੰਦੇ ਹੋਏ, ਇੱਕ ਅਹਿਮ ਅਹੁਦਾ ਹੁੰਦੇ ਹੋਏ ਆਪਣਾ ਅਹੁਦਾ ਛੱਡ ਕੇ ਆਉਣਾ, ਇਹ ਲੋਕਾਂ ਦੇ ਲਈ ਇੱਕ ਵੱਡਾ ਸਵਾਲ ਹੈ ਕਿ ਕਿਉਂ ਆਏ ਹੋਣਗੇ। ਦੂਸਰਾ ਸਵਾਲ ਇਹ ਹੈ ਕਿ ਬੀਜੇਪੀ ਪਾਰਟੀ 'ਚ ਜਦੋਂ ਕੋਈ ਜੁਆਇਨਿੰਗ ਕਰਦਾ ਆ, ਖਾਸ ਤੌਰ ਤੇ ਜਦੋਂ ਕੋਈ ਸਿਆਸਤਦਾਨ ਆਪਣੀ ਪਾਰਟੀ ਛੱਡ ਕੇ ਆਉਂਦਾ, ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ, ਫੈਕਟ ਚੈਕਿੰਗ ਕੀ ਹੁੰਦੀ ਹੈ?
ਦੇਖੋ, ਬੜਾ ਅੱਛਾ ਸਵਾਲ ਤੁਸੀਂ ਪੁੱਛਿਆ ਹੈ। ਰਿੰਕੂ ਜੀ ਨੂੰ ਟਿਕਟ ਮਿਲ ਚੁੱਕੀ ਸੀ,
ਜੀ।
ਟਿਕਟ ਘੋਸ਼ਿਤ ਹੋ ਚੁੱਕੀ ਹੈ।
ਜੀ।
ਜਾਂ ਤਾਂ ਐ ਹੋਵੇ ਨਾ ਵੀ ਯਾਰ ਇਹਨੂੰ ਟਿਕਟ ਨਹੀਂ ਮਿਲੀ ਤੇ ਇਹਨੇ ਪਾਰਟੀ ਛੱਡਤੀ, ਦੂਜੀ ਪਾਰਟੀ 'ਚ ਆ ਗਿਆ। ਉਹਨਾਂ ਨੂੰ ਤਾਂ ਟਿਕਟ ਮਿਲਣ ਤੋਂ ਬਾਅਦ ਉਹਨਾਂ ਨੇ ਪਾਰਟੀ ਛੱਡਤੀ, ਕਿਉਂਕਿ ਉਹਨਾਂ ਦੇ ਜਿੱਥੇ ਵੀ ਉਹ ਸਮਾਜ ਦੇ ਵਿੱਚ ਜਾਂਦੇ ਨੇ, ਲੋਕੀ ਉਹਨਾਂ ਨੂੰ ਦੁਤਕਾਰਦੇ ਨੇ, ਕਿਉਂਕਿ ਉਹਨਾਂ ਦੇ ਦੁਆਰਾ ਕੀਤੀ ਗਈਆਂ ਜੋ ਜ਼ਬਾਨਾਂ ਨੇ, ਜੋ ਵਾਅਦੇ ਨੇ, ਉਹ ਪੂਰੇ ਨਹੀਂ ਹੁੰਦੇ।
ਜੀ ਜੀ। ਹੂੰ। ਜੀ।
ਤੁਸੀਂ ਸ਼ੀਤਲ ਜੀ ਨੂੰ ਦੇਖ ਲਓ, ਉਹਨਾਂ ਦੇ 3 ਸਾਲ ਹਜੇ ਬਕਾਇਆ ਪਏ ਨੇ। ਉਹ ਤੁਸੀਂ ਭਾਈ ਸਾਹਿਬ ਕਿਸੇ ਨੂੰ ਐਮਸੀ ਦੀ ਟਿਕਟ ਮਿਲ ਜਾਵੇ, ਉਹ ਐਮਸੀ ਦੀ ਗੱਦੀ ਨਹੀਂ ਛੱਡਦਾ।
ਜੀ।
ਉਹ ਐਮਐਲਏ ਆਪਣਾ 3 ਸਾਲ ਦਾ ਆਪਣਾ ਜਿਹੜਾ ਸਮਾਂ ਛੱਡ ਕੇ ਉੱਥੇ ਦੂਜੀ ਪਾਰਟੀ ਦੇ ਵਿੱਚ ਆ ਕੇ ਜੁਆਇਨ ਹੋ ਰਿਹਾ। ਇਹ ਕੋਈ ਛੋਟੀ ਮੋਟੀ ਕੁਰਬਾਨੀ ਨਹੀਂ ਹੈ। ਆਖਿਰ ਕੋਈ ਨਾ ਕੋਈ ਤਕਲੀਫ ਹੋਣੀ ਹੈ, ਤਾਂ ਹੀ ਉਹ ਆਏ ਨੇ। ਹੁਣ ਉਹਨਾਂ ਦੇ ਅੰਦਰ ਦੀ ਤਕਲੀਫਾਂ, ਉਹਨਾਂ ਦੇ ਦੁਆਰਾ ਕੀਤੇ ਗਏ ਵਾਅਦੇ ਮੈਂ ਨਹੀਂ ਜਾਣ ਸਕਦਾ ਨਾ।
ਜੀ।
ਤੇ ਸਾਨੂੰ ਪਤਾ ਹੈ ਸਾਡੀ ਪਾਰਟੀ ਚੋਂ ਗਿਆ ਸ਼ੀਤਲ, ਪਹਿਲੇ ਸਾਡੀ ਪਾਰਟੀ ਦੇ ਵਿੱਚ ਵੀ ਹੋਇਆ ਕਰਦਾ ਸੀਗਾ।
ਜੀ ਜੀ ਜੀ।
ਉਹਨੇ ਆਪੇ ਦੱਸਿਆ ਕਿ ਮੈਂ ਬੀਜੇਪੀ ਦਾ ਇੱਕ ਕਾਰਿਆਕਰਤਾ ਸੀ, ਪੋਸਟਰ ਲਗਾਇਆ ਕਰਦਾ ਸੀਗਾ, ਤੇ ਮੈਨੂੰ ਪਾਰਟੀ ਨੇ ਕਾਫੀ, ਜੇ ਅੱਜ ਕਹਿੰਦਾ ਮੈਂ ਜਿੱਥੇ ਵੀ ਪਹੁੰਚਿਆ ਭਾਰਤੀ ਜਨਤਾ ਪਾਰਟੀ ਕਰਕੇ ਪਹੁੰਚਿਆ, ਕਿਉਂਕਿ ਉੱਥੋਂ ਹੀ ਮੈਂ ਰਾਜਨੀਤੀ ਦੇ ਵਿੱਚ ਚੱਲਣਾ ਸਿੱਖਿਆ, ਉਸੇ ਕਰਕੇ ਮੈਂ ਅੱਗੇ ਵਧਿਆ ਤੇ ਅੱਜ ਮੈਂ ਆਪਣੇ ਘਰ ਵਾਪਸੀ ਕਰ ਰਿਹਾ।
ਜੀ। ਹੂੰ।
ਤੇ ਮੈਨੂੰ ਆਪਣੇ ਘਰ ਵਾਪਸੀ ਆਉਣ ਦੇ ਵਿੱਚ ਔਰ ਖੁੱਲੇ ਦਿਲ ਨਾਲ ਸਵਾਗਤ ਹੈ ਇਹਨਾਂ ਲੋਕਾਂ ਦਾ, ਬਿਲਕੁਲ ਸਵਾਗਤ ਹੈ ਅੱਛੇ ਬੰਦਿਆਂ ਦੇ।
ਜੀ।
ਦੇਖੋ, ਮਾਪਦੰਡ ਕੁਛ ਨਹੀਂ ਹੁੰਦੇ, ਮਾਪਦੰਡ ਤਾਂ ਪਾਰਟੀ ਦੀ ਨੀਤੀਆਂ ਨਾਲ ਚੱਲਿਆ ਕਰਦੇ ਆ।
ਹੂੰ।
ਜਿਸ ਤਰ੍ਹਾਂ ਸਾਡੀ ਹੁਕਮਰਾਨ ਜਿਹੜੇ ਸਾਡਾ ਰਾਸ਼ਟਰੀ ਕਾਰਿਆਲਿਆ ਹੈ, ਜੋ ਵੀ ਉੱਥੋਂ ਸਾਡੇ ਪ੍ਰਧਾਨ ਮੰਤਰੀ ਜੀ ਦੁਆਰਾ, ਸਾਡੇ ਹੋਮ ਮਿਨਿਸਟਰ ਦੁਆਰਾ, ਸਾਡੇ ਰੱਖਿਆ ਮੰਤਰੀ ਜੀ ਦੁਆਰਾ ਜੋ ਵੀ ਆਪਣੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਮਿਲਦੇ ਨੇ। ਉਹਨਾਂ ਦਿਸ਼ਾ ਨਿਰਦੇਸ਼ਾਂ 'ਤੇ ਚੱਲ ਕੇ ਜਿਹੜਾ ਆਪਣੇ ਕੰਮਾਂ ਨੂੰ ਪੂਰਨ ਕਰਦਾ ਹੈ, ਸਮਾਜ ਦੇ ਵਿੱਚ ਜਾਂਦਾ ਹੈ, ਸਮਾਜ ਦੇ ਵਿੱਚ ਵਿਚਰਦਾ, ਲੋਕਾਂ ਦੀ ਦੁੱਖ ਤਕਲੀਫ ਸੋਚਦਾ ਹੈ, ਹੈ ਨਾ, ਚਾਹੇ ਉਹ ਕਿਸੇ ਦਾ ਚਾਚਾ ਹੈ, ਚਾਹੇ ਕਿਸੇ ਦਾ ਮਾਮਾ ਹੈ, ਚਾਹੇ ਕਿਸੇ ਦੀ ਤਾਈ ਲੱਗਦੀ ਹੈ, ਜੇ ਕੋਈ ਵੀ ਲੱਗਦੀ, ਉਹਨਾਂ ਦੀ ਦੁੱਖ ਤਕਲੀਫ ਨੂੰ ਉਹਨਾਂ ਦਾ ਬੱਚਾ ਬਣ ਕੇ ਜੇ ਕੰਮ ਕਰਦਾ, ਉਹਨੂੰ ਸਾਰੀ ਦੁਨੀਆ ਪਸੰਦ ਕਰਦੀ।
ਜੀ
ਦਿਸ਼ਾ ਨਿਰਦੇਸ਼ ਤੋਂ ਉੱਤੋਂ ਹੀ ਉਹਨਾਂ ਨੇ।
ਜੀ।
ਠੀਕ ਹੈ।
ਅੱਛਾ, ਸਭ ਤੋਂ ਵੱਡਾ ਬਦਲਾਅ ਉਦੋਂ ਹੀ ਸ਼ੁਰੂ ਹੋਇਆ ਜਦੋਂ ਕੇਜਰੀਵਾਲ ਅਰੈਸਟ ਹੁੰਦੇ ਨੇ। ਅੱਜ ਫੇਰ ਉਹਨਾਂ ਦੀ ਰਿਮਾਂਡ ਜੋ ਹੈ ਉਹ 1 ਤਰੀਕ ਤੱਕ ਕਰ ਦਿੱਤੀ ਗਈ ਹੈ। ਲੱਗਦਾ ਕਿ ਕਿਤੇ ਨਾ ਕਿਤੇ ਕੰਟਰੋਲ ਛੁੱਟਿਆ ਤਾਂ ਹੀ ਆਜ਼ਾਦੀ ਮਿਲੀ ਆਪਣੀ ਪਾਰਟੀ ਤੋਂ ਦੂਜੀ ਪਾਰਟੀ 'ਚ ਆਉਣ ਦੀ।
ਹਾਂ, ਉਹਨਾਂ ਉੱਤੇ ਕਿਸੇ ਨਾ ਕਿਸੇ ਪਾਸੋਂ ਸ਼ਿਕੰਜਾ ਕੱਸਿਆ ਹੋਇਆ ਸੀਗਾ।
ਜੀ।
ਉਹ ਡਰੇ ਸਹਿਮੇ ਬੈਠੇ ਸੀਗੇ, ਹੁਣ ਉਹ ਖੁੱਲੀ ਹਵਾ 'ਚ ਸਾਂਸ ਲੈਣਾ ਚਾਹੁੰਦੇ ਨੇ, ਇਸ ਕਰਕੇ ਆ ਰਹੇ ਹੈ। ਵਿਭਿੰਨ ਵਿਭਿੰਨ ਪਾਰਟੀਆਂ ਤੋਂ ਆ ਰਹੇ ਹੈ ਜੀ, ਕੁਝ ਆਏ ਵੀ ਹੈ, ਕੁਝ ਵਾਪਸ ਵੀ ਗਏ ਹੈ।
ਜੀ।
ਠੀਕ ਹੈ, ਜਿਹਨੂੰ ਸਾਡੀ ਨੀਤੀਆਂ, ਸਾਡਾ ਸਿਸਟਮ, ਸਾਡਾ ਪ੍ਰੋਟੋਕਾਲ ਸਮਝ ਆਉਂਦਾ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਸਦੱਸਿਆ ਬਣ ਕੇ ਰਹਿ ਜਾਂਦਾ ਹੈ। ਜਿਹਨੂੰ ਸਾਡਾ ਸਿਸਟਮ, ਸਾਡਾ ਪ੍ਰੋਟੋਕਾਲ, ਛੋਟੇ ਵੱਡੇ ਦੀ ਤਮੀਜ਼ ਨਹੀਂ ਸਮਝ ਆਉਂਦੀ, ਉਹ ਵਾਪਸ ਚਲਾ ਜਾਂਦਾ ਹੈ।
ਜੀ। ਅੱਛਾ, 13 ਆਪਾਂ ਲੋਕ ਸਭਾ ਹਲਕਿਆਂ ਦੀ ਗੱਲ ਕਰ ਲਈਏ, ਉਹਨਾਂ ਚੋਂ ਇੱਕ ਪਟਿਆਲਾ ਏ। ਪਟਿਆਲਾ ਦੀ ਸੀਟ ਬਾਰੇ ਕੀ ਕਹਿਣਾ ਚਾਹੋਗੇ? ਕਿਸ ਨੂੰ ਕਿਸ ਦੇ ਜ਼ਿਆਦਾ ਚਾਂਸਸ ਲੱਗਦੇ ਆ ਸੀਟ ਮਿਲਣ ਦੇ?
ਦੇਖੋ, ਪਟਿਆਲੇ ਤੋਂ ਸਾਡੀ ਮਹਾਰਾਣੀ ਪਰਨੀਤ ਕੌਰ ਹੀ ਸਿਰਫ ਕੈਂਡੀਡੇਟ ਨੇ।
ਜੀ।
ਔਰ ਉਹ ਕੈਂਡੀਡੇਟ ਮੈਨੂੰ ਪੂਰੀ ਉਮੀਦ ਹੈ ਕੱਲ੍ਹ ਨਹੀਂ ਤਾਂ ਪਰਸੋਂ ਤੱਕ 100% ਸਾਡੀ ਜਿਹੜੀਆਂ ਸੀਟਾਂ ਅਵਲ 13 ਦੀ 13 ਨਹੀਂ ਤਾਂ 10 ਸੀਟਾਂ ਜ਼ਰੂਰ ਘੋਸ਼ਿਤ ਹੋ ਜਾਣਗੀਆਂ।
ਜੀ।
ਇਹ ਬਿਲਕੁਲ ਸੱਚਾਈ ਹੈ। ਔਰ ਉਹ ਬਹੁਤ ਵੱਡੇ ਕੱਦਾਵਰ ਨੇਤਾ ਨੇ, 4 ਵਾਰ ਇਸ ਏਰੀਏ 'ਚੋਂ ਸਾਡੇ ਜਿੱਤ ਚੁੱਕੇ ਨੇ। ਉਹਨਾਂ ਦੇ ਕੰਮ ਆਪਣੇ ਇਲਾਕਿਆਂ 'ਚ ਸਰਾਹਨੀय ਨੇ। ਜਿੰਨਾ ਵੀ ਉਹਨਾਂ ਨੂੰ ਫੰਡ ਮਿਲਦਾ ਹੈ, MP fund ਜਿੰਨਾ ਦੀ ਵੀ ਉਹਨਾਂ ਦੇ ਖਾਤੇ 'ਚ ਆਉਂਦਾ, ਅੱਜ ਦਿਨ ਤੱਕ ਇੱਕੋ ਹੀ ਹੈ ਜਿਨ੍ਹਾਂ ਨੂੰ ਪੁਰਸਕਾਰ ਦੁਆਰਾ ਨਵਾਜਿਆ ਵੀ ਗਿਆ ਕਿ ਉਹ 100 ਦਾ 100% ਆਪਣਾ ਜਿਹੜਾ ਫੰਡ ਹੁੰਦਾ ਉਹ ਪਬਲਿਕ 'ਚ ਕੰਜ਼ਿਊਮ ਕਰਦੇ ਆ।
ਜੀ।
ਉਹਨਾਂ ਦਾ ਬੜਾ ਵੱਡਾ ਕਿਰਦਾਰ ਹੈ। ਅਸੀਂ ਸਾਡੇ ਕਾਰਜਕਰਤਾ ਨੇ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਬਹੁਤ ਜ਼ਿਆਦਾ ਜ਼ਮੀਨੀ ਸਤਰ ਦੇ ਉੱਤੇ ਚੱਲ ਕੇ ਕੰਮ ਕੀਤਾ ਹੋਇਆ ਹੈ। ਹਰ ਗਾਉਂ, ਹਰ ਬੰਦੇ ਦੇ ਦਿਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੜੀ ਹੋਈ ਹੈ। ਔਰ ਬਹੁਤ ਵੱਡਾ ਕੰਮ ਸਾਡੇ ਸਮਾਜ ਦਾ, ਜਿਹੜਾ ਕਿ ਸਦੀਆਂ ਤੋਂ 18-19 ਪੀੜ੍ਹੀਆਂ ਸਾਡੀਆਂ ਨਿਕਲ ਗਈਆਂ, ਜਿਹੜੀ ਸਾਨੂੰ ਅਯੋਧਿਆ 'ਚ ਰਾਮ ਮੰਦਿਰ, ਰਾਮ ਲਲਾ ਜੀ ਦਾ ਜਿਹੜੀ ਸਾਡੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਇੰਨਾ ਕੰਮ ਸੀ, ਇਹ ਕੰਮ ਕਿਸੇ ਨੇ ਵੀ ਨਹੀਂ ਕੀਤਾ।
ਜੀ, ਜੀ
ਔਰ ਇਹਨਾਂ ਦੇ ਸਾਡੇ ਪ੍ਰਧਾਨ ਮੰਤਰੀ ਜੀ ਦੇ ਸਿਰ ਉੱਤੇ ਤਾਜ ਸਿਹਰਾ ਬੰਨਿਆ ਜਾਣਾ ਸੀ ਇਸ ਦਾ, ਉਹ ਬੰਨਿਆ ਗਿਆ, ਜਿਹਦੇ ਕਰਕੇ ਜੋ ਕੰਮ ਵੀ ਕਹੇ ਗਏ ਉਹ ਕੰਮ ਕਰਕੇ ਦਿਖਾਏ ਗਏ ਜਨਤਾ ਨੂੰ। ਝੂਠੇ ਵਾਅਦੇ ਨਹੀਂ ਹੈ, ਝੂਠੇ ਲਾਰੇ ਨਹੀਂ ਹੈ।
ਜੀ ਜੀ।
ਸਾਡੇ ਜਿੰਨੇ ਵੀ ਨੇਤਾ ਨੇ, ਤੁਸੀਂ ਸਾਡੇ ਹਰਿਆਣਾ ਦੇ CM Khattar ਸਾਹਿਬ ਸੀਗੇ, ਸਾਡੇ ਵਿਜ ਸਾਹਿਬ ਹੈਗੇ ਹੈ, ਸਾਡੇ ਯੋਗੀ ਸਾਹਿਬ ਹੈ, ਤੁਸੀਂ ਦੇਖੋ ਸਾਫ ਛਵੀ ਦੇ ਇਨਸਾਨ ਹੈ।
ਜੀ
ਅੱਜ ਦਿਨ ਤੱਕ 10 ਸਾਲਾਂ 'ਚ ਕਿਸੇ ਦਾ ਕੋਈ ਇਲਜ਼ਾਮ ਹੀ ਨਹੀਂ ਹੈ।
ਜੀ।
ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ ਪਾਰਟੀ ਦੇ ਵਿੱਚ? ਔਰ ਪਾਰਟੀ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੋਈ ਭਾਈ ਭਤੀਜਾਵਾਦ ਨਹੀਂ ਹੈ। ਇਹ ਨਹੀਂ ਪਤਾ ਕਿ ਉਹ ਜਿਹੜਾ ਪਿਛਲੀ ਲਾਈਨ 'ਚ ਬੈਠਾ ਹੈ, ਆਮ ਕਾਰਜਕਰਤਾ, ਸਵੇਰੇ ਸੀਐਮ ਬਣਿਆ ਹੋਵੇ। ਇਹ ਉਦਾਹਰਨ ਤੁਹਾਨੂੰ ਗੁਜਰਾਤ 'ਚ ਦੇਖਣ ਨੂੰ ਮਿਲੇ ਨੇ, ਸਪਸ਼ਟ ਮਿਲੇ ਹੈ, ਰਾਜਸਥਾਨ 'ਚ ਵੀ ਮਿਲੇ ਨੇ ਤੁਹਾਨੂੰ।
ਜੀ, ਰਾਜਸਥਾਨ 'ਚ ਮਿਲੀ ਆ ਵੇਖਣ ਨੂੰ।
ਇਹ ਸਾਰੇ ਜਿਹੜੇ ਵੀ ਹੈ ਨਾ ਜੀ, ਤੁਹਾਨੂੰ ਇਸ ਪਾਰਟੀ ਦੇ ਵਿੱਚ ਕੰਮ ਕਰਨ ਵਾਲੇ ਵਰਕਰ ਦੀ ਇੱਕ ਖਾਸ ਇੱਜ਼ਤ ਹੈ, ਅਹਿਮੀਅਤ ਹੈ।
ਜੀ ਜੀ
ਉਹ ਨਹੀਂ ਦੇਖਦਾ ਵੀ ਇਹ ਵੱਡਾ ਬੰਦਾ ਵੱਡਾ ਹੈ ਕਿ ਛੋਟਾ ਹੈ।
ਜੀ
ਵੱਡਾ ਛੋਟਾ ਉਹਦੇ ਕਿਰਦਾਰ ਨਾਲ, ਉਹਦੇ ਕੰਮਾਂ ਨਾਲ ਉਹਨੂੰ ਜਾਣਿਆ ਜਾਂਦਾ ਹੈ।
ਜੀ।
ਇਸ ਕਰਕੇ ਦੁਨੀਆ ਇੱਥੇ ਆ ਰਹੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਇੱਥੇ ਸਾਡਾ ਨੰਬਰ ਜਲਦੀ ਲੱਗੇਗਾ, ਅਸੀਂ ਛੇਤੀ ਉੱਪਰ ਵਧਾਂਗੇ। ਔਰ ਇਹ ਸੱਚਾਈ ਵੀ ਹੈ, ਕਾਰਜਕਰਤਾ ਦੀ ਇੱਥੇ ਇੱਜ਼ਤ ਹੈ।
ਅੱਜ chandigarh ਦੇ ਵਿੱਚ ਜੋ ਪ੍ਰੋਗਰਾਮ ਹੋਇਆ, ਕਾਫੀ ਵੱਡੀ ਜੁਆਇਨਿੰਗ ਹੋਈ ਹੈ, ਜੋ ਜ਼ੀਰਕਪੁਰ ਦੇ ਵਿੱਚੋਂ ਖਾਸ ਤੌਰ ਤੇ ਤੁਹਾਡੇ ਹਲਕੇ ਡੇਰਾਬੱਸੀ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਸੀ ਜਿਨ੍ਹਾਂ ਵੱਲੋਂ ਬੀਜੇਪੀ ਜੁਆਇਨ ਕੀਤੀ ਗਈ?
ਦੇਖੋ, ਪ੍ਰਵੀਨ ਮਿੱਤਲ ਜੀ ਨੇ, ਸਾਬਕਾ ਫਰਨੀਚਰ ਮਾਰਕੀਟ ਦੇ ਪ੍ਰਧਾਨ ਨੇ ਔਰ ਆਪਣੀ RWA ਦੇ ਵੀ ਪ੍ਰਧਾਨ ਨੇ।
ਜੀ ਜੀ, ਜੀ।
ਉਹਨਾਂ ਦੀ ਪੂਰੀ RWA ਜਿਹੜੀ ਬਲਟਾਣਾ ਦੀ, ਅਸੀਂ ਇਸ ਏਰੀਏ ਦੇ ਵਿੱਚ ਮੰਨਦੇ ਹਾਂ ਵੀ 1.25 ਲੱਖ ਵੋਟ ਹੈ ਤੇ 25% ਦੀ ਵੋਟ ਸਾਡੀ ਬਲਟਾਣਾ ਖੇਤਰ ਦੇ ਵਿੱਚ ਹੈ।
ਠੀਕ ਹੈ।
ਉਹਦੇ ਵਿੱਚ ਜਿੰਨੀ ਸਾਡੀ ਬਰਾਦਰੀ ਹੈ, ਚਾਹੇ ਬਨੀਆ ਭਾਈਚਾਰਾ ਹੈ, ਚਾਹੇ ਅਗਰਵਾਲਸ ਫੈਮਲੀਜ਼ ਨੇ, ਚਾਹੇ ਉਹ ਰਾਜਪੂਤ ਫੈਮਿਲੀ ਨੇ, ਚਾਹੇ ਉੱਤਰਾਖੰਡ ਵਾਲੀਆਂ ਫੈਮਿਲੀ ਨੇ ਜਾਂ ਪੂਰਵਾਂਚਲ ਵਾਲੀ ਫੈਮਲੀਜ਼ ਨੇ, ਉਹ ਲੋਕ ਬਹੁਤ ਵੱਡੀ ਮਾਤਰਾ ਦੇ ਵਿੱਚ ਲੜੇ ਦੇ ਲੜੇ ਲੱਗੇ ਹੋਏ ਨੇ ਜੁਆਇਨ ਕਰਨ ਨੂੰ। ਸਿਰਫ ਉਹਨਾਂ ਦੇ ਵਿੱਚੋਂ ਜਿਹੜੇ ਮੇਨ ਮੇਨ ਬੰਦੇ ਨੇ, ਕਿਉਂਕਿ ਦਫ਼ਤਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ, ਪੂਰੇ ਪੰਜਾਬ 'ਚੋਂ ਬੰਦਾ ਆਉਂਦਾ ਤੇ ਮੇਨ ਮੇਨ ਬੰਦਿਆਂ ਨੂੰ ਅਸੀਂ ਉੱਥੇ ਜੁਆਇਨ ਕਰਾ ਦਿੰਦੇ ਹਾਂ। ਬਾਕੀ ਜੁਆਇਨਿੰਗਾਂ ਇੱਥੇ ਉਮੀਦ ਹੈ ਵੀ ਇਤਵਾਰ ਤੱਕ ਅਸੀਂ ਇਸ ਦਫ਼ਤਰ ਦੇ ਵਿੱਚ, ਜਿਹੜਾ ਇਹ ਹਲਕਾ ਡੇਰਾਬੱਸੀ 112 ਨੰਬਰ ਦਾ ਇਹ ਦਫ਼ਤਰ ਹੈ ਜ਼ੀਰਕਪੁਰ ਇਹਦੇ ਵਿੱਚ ਕਰਵਾਈਆਂ ਜਾਣ।
ਜੀ, ਜੀ, ਜੀ। ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ, 25 ਕਰੋੜ ਕਾਫੀ ਅੱਜ ਸੁਣਨ ਨੂੰ ਮਿਲਿਆ, ਉਸ ਪ੍ਰੋਗਰਾਮ ਦੇ ਵਿੱਚ ਵੀ ਕਾਫੀ ਵਾਰ ਜ਼ਿਕਰ ਹੋਇਆ 25 ਕਰੋੜ ਦਾ, ਇਹਦੇ ਤੇ ਤੁਸੀਂ ਕੀ ਟਿੱਪਣੀ ਕਰਨਾ ਚਾਹੋਗੇ?
ਦੇਖੋ ਜੀ, ਇਹ ਤਾਂ ਅੱਖਾਂ ਦੇਖੀਆਂ ਤਾਂ ਹੈ ਨਹੀਂ, ਕੰਨਾਂ ਸੁਣੀਆਂ ਗੱਲਾਂ।
ਜੀ।
ਹੁਣ ਬਹੁਤ ਸੀਆਂ ਗੱਲਾਂ ਜਿਹੜੀ ਮਿੱਥਿਆ ਜਾਂ, ਬਿਲਕੁਲ ਜਾਂਚ ਹੋਣੀ ਚਾਹੀਦੀ ਹੈ,
ਪਰ ਜਾਂਚ ਹੋਣੀ ਚਾਹੀਦੀ ਹੈ ਇਸ ਗੱਲ ਦੀ, ਕਿਉਂਕਿ ਫੋਨ ਦੀ ਗੱਲ ਕੀਤੀ ਜਾ ਰਹੀ ਹੈ, ਆਫਰਸ ਦੀ ਗੱਲ ਕੀਤੀ ਜਾ ਰਹੀ ਹੈ।
ਸਰ। ਮੈਂ ਫਿਰ ਕਹਿ ਰਿਹਾ, ਬਹੁਤ ਕੁਝ ਹੁੰਦਾ, IT ਦਾ ਜ਼ਮਾਨਾ ਹੈ।
ਜੀ।
ਜਦ ਤੱਕ ਜਿਹੜਾ ਜਿਹਦੇ 'ਚ ਪ੍ਰਤੱਖ ਪ੍ਰਮਾਣ ਨਹੀਂ ਹੈ, ਉਹ ਗੱਲਾਂ ਨਿਰਾਧਾਰ ਹੈ।
ਜੀ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਕੀ ਲੱਗਦਾ ਹੈ, ਪੋਲੀਟੀਕਲ ਸਮੇਂ ਦੇ ਅਨੁਸਾਰ ਸਮੀਕਰਨਾਂ ਕਿਸ ਹੱਦ ਤੱਕ ਬਦਲਣਗੀਆਂ?
ਹਾਂਜੀ। ਜਿਸ ਤਰ੍ਹਾਂ ਦੀ ਹੁਣ ਆਂਧੀ ਚੱਲ ਰਹੀ ਹੈ, ਹਵਾ ਚੱਲ ਰਹੀ ਹੈ
ਜੀ,
ਸਾਨੂੰ ਤਾਂ ਲੱਗਦਾ ਫੈਸਲਾ ਇੱਕ ਤਰਫਾ ਹੀ ਆਣਾ ਹੈ ਰਿਜ਼ਲਟ ਇੱਕ ਤਰਫਾ ਹੀ ਰਹਿਣਗੇ, ਕਿਉਂਕਿ ਇੱਕ ਦਿਨ ਦੇ ਵਿੱਚ ਵੀ ਤਿੰਨ ਵਾਰ ਜਿਹੜੀ ਹਵਾ ਬਦਲੀ ਹੁੰਦੀ ਹੈ ਔਰ ਬੜੀ ਸਪੀਡ ਨਾਲ ਚੱਲ ਰਹੀ ਹੈ। ਲੋਕਾਂ ਦੇ ਮਨ ਦੇ ਵਿੱਚ ਜਿਹੜਾ ਮੋਦੀ ਜੀ ਦੇ ਪ੍ਰਤੀ ਪਿਆਰ ਹੈ, ਜਿਉਂ-ਜਿਉਂ Election ਨੇੜੇ ਆ ਰਹੇ ਹੈ, ਤਿਉਂ-ਤਿਉਂ ਵੱਧਦਾ ਜਾ ਰਿਹਾ ਹੈ। ਉਹ ਹਲਕਾ ਡੇਰਾਬੱਸੀ ਵਿੱਚ ਅਸੀਂ ਪਹਿਲੇ ਹੀ ਕਾਫੀ ਮਜ਼ਬੂਤ ਹੋ ਚੁੱਕੇ ਹਾਂ ਤੇ ਬਾਕੀ ਰਾਜਪੁਰਾ 'ਚ ਵੀ ਅਸੀਂ ਬਹੁਤ ਅੱਛੇ ਮਜ਼ਬੂਤ ਹਾਂ, ਪਟਿਆਲਾ 'ਚ ਵੀ ਮਜ਼ਬੂਤ ਹਾਂ, ਅੱਗੇ ਸਮਾਣਾ, ਜਿੰਨਾ ਵੀ ਨਾਭਾ, ਜਿੰਨਾ ਆਪਣਾ ਸਨੌਰ ਘਨੌਰ, ਸਾਨੂੰ ਨਹੀਂ ਲੱਗਦਾ ਵੀ ਇਹ ਸੀਟ ਸਾਡੇ ਹੱਥੋਂ ਖੁੱਜੇਗੀ। ਉਹ ਅਸੀਂ ਇਸ ਸੀਟ ਤੋਂ ਭਾਰੀ ਬਹੁਮਤ ਨਾਲ ਜਿੱਤਾਂਗੇ ਔਰ ਖਾਸ ਕਰ ਹਲਕਾ ਡੇਰਾਬੱਸੀ ਤੋਂ ਅਸੀਂ ਜਿਹੜੇ ਸਾਡੀ ਇੱਥੋਂ ਜਿੱਤ ਹੋਏਗੀ, ਉਹ ਪੰਜਾਬ 'ਚ ਸ਼ਾਇਦ ਸਭ ਤੋਂ ਜ਼ਿਆਦਾ ਜਿਹੜੇ ਮਾਰਜਨ ਨਾਲ ਹੋਵੇ।
ਜੀ, ਫਿਲਹਾਲ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਜੋ ਸਥਿਤੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਗੱਠਜੋੜ ਦੀਆਂ ਗੱਲਾਂ ਜੋ ਸੀ ਉਹ ਚੱਲ ਰਹੀਆਂ ਸੀ, ਪਰ ਬਾਅਦ ਵਿੱਚ ਗੱਠਜੋੜ ਦੀ ਗੱਲ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਗਿਆ। ਤਾਂ ਹੁਣ ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ, ਕਿਸ ਸਟੈਂਡ ਤੇ ਹੈ?
ਦੇਖੋ, ਅਕਾਲੀ ਦਲ ਦਾ ਆਪਣਾ ਵਰਚਸਵ ਹੈ। ਅਕਾਲੀ ਦਲ ਦਾ ਸ਼ਹਿਰਾਂ ਵਿੱਚ ਦਾ ਵਰਚਸਵ ਘੱਟ ਹੈ। ਹੁਣ ਕਈ ਵਾਰ ਪਿੱਛੇ ਸਰਵੇ ਵੀ ਹੋਏ, ਸਾਡੇ ਹਿਸਾਬ ਨਾਲ ਅਕਾਲੀ ਦਲ ਦਾ ਜਿਹੜਾ ਵੀ ਆਧਾਰ ਹੈ, ਉਹ ਦਿਨ ਪ੍ਰਤੀ ਦਿਨ ਡਿੱਗਦਾ ਜਾ ਰਿਹਾ ਹੈ। ਪਾਰਟੀ ਦਾ ਸਾਡੇ ਵੱਡੇ ਭਰਾ ਦੇ ਰੂਪ 'ਚ ਕੰਮ ਕਰ ਰਹੇ ਸੀਗੇ, ਔਖੀ ਘੜੀ ਦੇ ਵਿੱਚ ਉਹ ਸਾਨੂੰ ਛੱਡ ਕੇ ਗਏ। ਫਿਰ ਉਹਨਾਂ ਨੇ ਦੁਬਾਰਾ ਆਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਦੁਬਾਰਾ ਗਲੇ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਫਿਰ ਵੀ ਉਸੇ ਤਰੀਕੇ ਨਾਲ ਆਏ, ਆਪਣੀਆਂ ਉਲਟੀਆਂ ਸਿੱਧੀਆਂ ਸ਼ਰਤਾਂ ਲੈ ਕੇ, ਜਿਹੜੀਆਂ ਕਿ ਸ਼ਰਤਾਂ ਮਨਜ਼ੂਰ ਨਹੀਂ ਕੀਤੀਆਂ ਜਾਂਦੀਆਂ। ਅੱਜ ਵੀ ਉਹ ਵੱਡੇ ਭਰਾ ਦੀ ਭੂਮਿਕਾ 'ਚ ਹੀ ਰਹਿਣੇ ਜਾਂਦੇ ਸੀਗੇ, ਜਦ ਕਿ ਸਮਾਂ ਬਦਲ ਚੁੱਕਿਆ ਹੈ। ਇਸ ਕਰਕੇ ਆਉਣ ਵਾਲਾ ਸਮਾਂ ਹੀ ਦੱਸੇਗਾ ਬਈ ਉਹ ਪੰਜਾਬ ਦੇ ਵਿੱਚ ਕਿਹੜੇ ਦਰਜੇ ਦੇ ਉੱਤੇ ਬੈਠਦੇ ਆ।
ਜੀ। ਸੋ ਖੰਨਾ ਸਾਹਿਬ, ਗੱਲਾਂ ਬਹੁਤ ਸੀ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਘੱਟ ਸਮੇਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜੋ ਸਾਡੇ ਨਾਲ ਸਾਂਝੀਆਂ ਕੀਤੀਆਂ, Satta Dangal ਦਾ ਹਿੱਸਾ ਬਣੇ ਔਰ ਆਪਣਾ ਕੀਮਤੀ ਸਮੇਂ 'ਚੋਂ ਤੁਸੀਂ ਸਮਾਂ ਦਿੱਤਾ। ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, Satta Dangal ਦੇ ਵਿੱਚ ਲਗਾਤਾਰ ਮੁਲਾਕਾਤਾਂ ਦੇ ਦੌਰ ਜਾਰੀ ਰਹਿਣਗੇ ਔਰ ਇਸ ਮੁਲਾਕਾਤ ਸੰਬੰਧੀ ਤੁਸੀਂ ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਦੇ ਜ਼ਰੀਏ ਜ਼ਰੂਰ ਦੱਸਣਾ ਔਰ ਅਗਲੀ ਮੁਲਾਕਾਤ ਕਿਸ ਬਾਰੇ ਹੋਣੀ ਚਾਹੀਦੀ ਹੈ, ਆਪਣੇ ਮੁੱਦੇ ਤੁਸੀਂ ਸਾਡੇ ਤੱਕ ਪਹੁੰਚਾਉਣੇ ਆ ਤਾਂ ਕਿ ਅਸੀਂ ਤੁਹਾਡੇ ਸਵਾਲ ਜੋ ਨੇ ਪ੍ਰਤੀਨਿਧੀਆਂ ਤੱਕ ਪਹੁੰਚਾ ਸਕੀਏ। ਸੋ ਜਲਦ ਹੋਵੇਗੀ ਮੁਲਾਕਾਤ ਇੱਕ ਨਵੀਂ ਸ਼ਖਸੀਅਤ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ zirakpur Times TV। ਸਤਿ ਸ਼੍ਰੀ ਅਕਾਲ।